ਜਾਇਦਰ ਲੱਗੇ ਹੰਤ ਜਿਹਰ ਚਾਹ ਤੇ ਉੱਤਰ ਪਾਣੀ ਰੱਖਿਆ ਹੀ ਤੋ ਖੱਟ ਗਈ। ਇਹ ਗੁੱਡੀ ਨੂੰ ਥੱਲੇ ਬੈ ਗਈ ਤੇ ਮੈਂ ਲਾ ਕੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਵੇਂ ਲੱਕ ਹੋ ਕੇ ਅੱਗ ਲਾਈ ਤੋ ਇੱਕ ਦਮ ਭਵਾ ਕਾ ਜਾਣ ਖਲਿਆ ਦੇ ਸਾਰਾ ਖਲਾਰਾ ਪੈ ਗਿਆ। ਕਿ ਨਾ ਕੰਦਾ ਕੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ। ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਦਿੱਤੀ। ਇਹ ਜੇ ਗੈਸ ਤੋਂ ਅਗ ਲੱਗ ਗਈ ਕਿਦਾਂ ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਸਾਹੀਂ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਅਖਾ ਚਾਤ ਬੜਾਗੇ ਪਈਏ 6 6:30 ਦਾ ਟਾਈਮ ਸੀ ਸਾਡੇ ਤੇ ਇੱਕ ਗੁੱਡੀ ਨੂੰ ਥੱਲੇ ਬਹਿ ਗਈ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊਵੇਂ ਲੱਕ ਹੋ ਕੇ ਅੱਗ ਲਾਈ ਤੋਂ ਇੱਕਦਮ ਭਵਾ ਕਾ ਜਾਣ ਖਲਿਆ ਦੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮਜੂਦ ਮਾਇਆ ਤੇ ਬੇਟਾ ਹੈ ਮੇਰਾ ਗੁੱਡੀਆਂ ਤੇ ਕੋ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਿਗੀਆਂ ਕਿੰਨੀ ਕ ਅਗ ਲੱਗੀ ਅਗ ਕਾਫੀ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜਣਾ ਕੱਚਾ ਘਰ ਹੀ ਮੇਰਾ ਡਿਗ ਪਿਆ ਦਿਹਾੜੀ ਢੱਪੇ ਵਾਲਾ ਬੰਦਾ ਮੈਂ ਤੋ ਹੁਣ ਘਾ ਘਰ ਨਹੀਂ ਪਾਇਆ ਜਣਾ ਮੈਂ ਸਵਾਸੇ ਵੀ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾ ਜੀ ਤੁਹਾਡਾ ਗੁਰਪ੍ਰੀਤਕਾਰ ਪਿੰਡ ਕਿਹੜਾ ਜੀ ਪਿੰਡ ਪੰਨਸ ਸੀ ਤੇ ਕੀ ਗੱਲ ਹੋਈ ਯਾਰ ਇਹ ਹੱਥ ਦੇ ਸਾਟਾ ਵਗੈਰਾ ਲਗੀਆਂ ਤੇ ਸਿਲੰਡਰ ਫਟਿਆ ਹੀ ਚਾਹ ਧਰ ਲੱਗੇ ਸੀ ਕਿੰਨੇ ਕ ਬਜੇ ਦੀ ਗੱਲ ਆ ਤੇ ਸਾਡੇ ਕਿਛੇ ਕਿੰਨਾ ਕ ਨੁਕਸਾਨ ਹੋਇਆ ਵਾ ਵਈ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹ ਧਰ ਲੱਗੇ ਹਾਂ ਤੇ ਜਿਹੜਾ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤੋ ਫਟ ਗਿਆ ਤੇ ਕਿਨਾ ਕ ਕੰਦਾ ਕੁੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਵਸੇ ਹੀ ਆਹ ਦੁਪਹਿਰ ਸੜੇ ਆ ਤੇ ਕੰਦਾ ਕੋਠੇ ਦਿੱਕੀ ਕਿੰਨੇ ਕਵਜੇ ਦੀ ਗੱਲ ਆ ਸੜੇ ਕੁ 6 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮੱਸਾ ਸਿੰਘ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਧੜੀ ਦਾ ਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਡੀਆਂ ਗਰੀਬ ਨੇ ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨੂੰ ਕਿ ਕਨੇ ਫਰਗੂਰ ਸਿੰਘ ਦੇ ਸੱਤੇ ਕਰਜ਼ਾ ਕਰੂਆ ਨਾ ਤੇ ਅਚਾਨਕ ਸਰੈਂਡ ਦਾ ਨੁਕਸਾਨ ਹੋਣ ਕਰਕੇ ਕਰਜ਼ਾ ਸਾਰਾ ਨੁਕਸਾਨ ਹੋ ਗਿਆ ਇਹ ਮਾਤੜ ਬੰਦਾ ਹੈ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਗਾ ਤੇ ਤੁਸੀਂ ਕੀ ਲਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੂ ਗਵਾਂਢੀ ਜੀ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਜੀ ਹੁਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਘਰ ਪਰਿਵਾਰ ਤੇ